ਜੀ ਦੋਸਤੋ, ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਵਧੀਆ ਪੜ੍ਹਿਆ ਲਿਖਿਆ ਬੰਦਾ ਦੋਸਤੋ ਨਹਿਰ ਦੇ ਕੋਲ ਕੂੜਾ ਪਾਉਂਦਾ ਹੋਇਆ ਨਜ਼ਰ ਆ ਰਿਹਾ ਆ। ਹੁਣ ਤੁਸੀਂ ਕਹਿ ਦੋਗੇ ਕਿ ਬਾਈ ਯੂਪੀ ਬਿਹਾਰ ਵਾਲੇ ਗੰਦ ਪਾਉਂਦੇ ਨੇ ਤੇ ਭਾਜੀ ਇਹ ਕੌਣ ਨੇ? ਹੁਣ ਦੂਜੀ ਵੀਡੀਓ ਦੇਖੋ ਜਰਾ, ਆਹ ਦੇਖੋ, ਇਹਨੂੰ ਬਹੁਤ ਵਧੀਆ ਸਬਕ ਸਿਖਾਇਆ ਬਾਈ ਲੋਕਾਂ ਨੇ। ਸਲੂਟ ਐਦਾਂ ਦੇ ਲੋਕਾਂ ਨੂੰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ ਤਾਂ ਕਿ ਪਤਾ ਲੱਗੇ ਕਿ ਬਾਈ ਕਚਰਾ ਜੋ ਹੈ, ਗੰਦ ਜੋ ਹੈ, ਇਨਸਾਨ ਫੈਲਾਉਂਦੇ ਨੇ, ਕੋਈ ਕਾਸਟ ਜਾਂ ਧਰਮ ਨਹੀਂ ਫੈਲਾਉਂਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ। NRI Ludhiana.
ਨਹੀਂ ਨਹੀਂ, ਮੈਂ ਕਹਿ ਰਿਹਾ ਵੀ ਬਿਲਕੁਲ ਤੁਸੀਂ ਠੀਕ ਹੈ, ਤੁਸੀਂ ਅਗਰ
ਦੇ ਲਈ ਖੜੇ ਆ। ਭਾਜੀ ਪਲੀਜ਼ ਪਲੀਜ਼ ਫੇਸ ਦਿਖਾ ਦਿਓ ਆਪ।
ਭਾਜੀ ਚੰਗਾ ਲੱਗਦਾ ਦੇਖੋ ਅੱਛੀ ਗੱਲ ਨਹੀਂ, ਮੈਂ
ਦਿਖਾ ਦੇ, ਸਾਡਾ ਰਿਕਾਰਡ ਆ ਜੀ।
ਇਹ ਰਿਕਾਰਡ ਵਾਸਤੇ ਜੀ, ਹੋਰ ਕੁਝ ਨਹੀਂ ਰਿਕਾਰਡ।
ਗੱਲ ਕਰ ਰਿਹਾ ਤੁਹਾਨੂੰ ਕੋਈ ਐਸੀ ਗੱਲ ਨਹੀਂ ਤੁਸੀਂ
ਲਿਆਓ, ਖੋਲੋ, ਖੋਲੋ ਮੂੰਹ। ਅਸੀਂ ਦੇਖ ਤਾਂ ਲਈਏ ਕਿਹੜੇ ਸੱਜਣ ਨੇ। ਕੱਲ ਨੂੰ ਕਿਤੇ ਹੋਰ ਪੰਜਾਹ ਥਾਂ ਤੇ ਆਪਾਂ ਇਕੱਠੇ ਹੋਣਾ।
ਭਾਜੀ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਹ ਗੱਲ ਕਰ ਰਿਹਾ ਵੀ ਠੀਕ ਹੈ, ਚਲੋ ਹਰ ਬੰਦੇ।
ਫਿਰ ਖੋਲ ਦਿਓ ਭਾਜੀ ਸੀ, ਖੋਲ ਦਿਓ ਮੂੰਹ,
ਇੱਥੇ ਰਹਿੰਦੇ ਆ ਦੋ ਗਲੀਆਂ ਛੱਡ ਕੇ ਨਾਲ ਹੀ।
ਖੋਲ ਦਿਓ ਪਲੀਜ਼।
ਖੋਲ ਦੋ ਭਾਈ ਸਾਹਿਬ, ਤੁਸੀਂ ਚੰਗਾ ਨਹੀਂ ਲੱਗਦਾ ਸੀ।
ਭਾਜੀ ਖੋਲ ਦਿਓ। ਮੈਂ ਕਿਉਂ ਬਾਰ-ਬਾਰ ਕਹਿ ਰਿਹਾ, ਲਾ ਲਓ ਕੁਛ ਨਹੀਂ।
ਗੱਲ ਕਰਨੀ ਤੁਹਾਨੂੰ ਕਿਹੜਾ ਸਮਝਾਉਣਾ ਹੀ ਆ, ਤੁਹਾਨੂੰ ਕਿਹੜਾ ਕੋਈ ਗੱਲ ਕਰਨੀ।
ਅਸੀਂ ਤੁਹਾਡਾ ਅਸੀਂ ਤੁਹਾਡਾ ਚਿਹਰਾ ਦੇਖਣਾ ਚਾਹੁੰਦੇ ਆ। ਅੱਛਾ, ਸਾਨੂੰ ਲੱਗ ਰਿਹਾ ਯਾਰ ਅਸੀਂ ਨੌਂ ਤੋਂ ਪੰਜ।